ਪਿਆਰੇ ਦਰਸ਼ਕੋ, ਤੁਹਾਡਾ Punjabi Vivek ਚੈਨਲ ਤੇ ਬਹੁਤ ਸਵਾਗਤ ਹੈ। ਅੱਜ ਜਿਸ ਪੁਸਤਕ ਦੇ ਨਾਲ ਤੁਹਾਡੀ ਜਾਣ ਪਛਾਣ ਕਰਵਾਉਣ ਲੱਗੀ ਹਾਂ, ਉਸ ਦਾ ਨਾਂ ਹੈ Ehsasan Di kinmin। ਇਹ Jas Preet ਹੋਰਾਂ ਦੀ ਲਿਖੀ ਹੋਈ ਕਾਵਿ ਪੁਸਤਕ ਹੈ। ਇਸ ਤੋਂ ਪਹਿਲਾਂ ਉਹਨਾਂ ਦੀਆਂ ਦੋ ਪੁਸਤਕਾਂ ਆ ਚੁੱਕੀਆਂ ਨੇ, ਇਹ ਉਹਨਾਂ ਦੀ ਤੀਜੀ ਪੁਸਤਕ ਹੈ। ਪਹਿਲੀ ਪੁਸਤਕ ਉਹਨਾਂ ਦੀ ਅਹ ਕਿਰਨਾਂ ਸੋਨ ਰੰਗੀਆਂ ਤੇ ਦੂਸਰੀ ਪੁਸਤਕ ਪੌਣਾਂ ਦੀ ਸਰਗਮ। ਉਸ ਬਾਰੇ ਵੀ ਜਾਣ ਪਛਾਣ ਅਹ ਦੋ ਸਾਲ ਪਹਿਲਾਂ ਮੈਂ ਤੁਹਾਡੇ ਨਾਲ ਕਰਵਾ ਚੁੱਕੀ ਹਾਂ। ਸੋ Jas Preet ਪੰਜਾਬੀ ਕਵਿਤਾ ਦੇ ਵਿੱਚ ਹੁਣ ਕੋਈ ਨਵਾਂ ਨਾਂ ਨਹੀਂ ਹੈ। ਉਸ ਦੀ ਪੁਸਤਕ Ehsasan Di kinmin, ਇਹ ਵੀ ਪਹਿਲੀ ਪੁਸਤਕ ਦੀ ਤਰ੍ਹਾਂ ਹੀ ਪ੍ਰਕਿਰਤੀ ਦਾ ਚਿੱਤਰਨ ਇਸ ਦੇ ਵਿੱਚ ਬਹੁਤ ਹੋਇਆ ਹੈ। ਹੁਣ ਤੁਸੀਂ ਆਖੋਗੇ ਫਿਰ ਇਸ ਦੇ ਵਿੱਚ ਖਾਸੀਅਤ ਕੀ ਹੈ? ਪ੍ਰਕਿਰਤੀ ਚਿੱਤਰਨ ਹਰ ਇੱਕ ਦੇ ਵੱਸ ਦਾ ਰੋਗ ਨਹੀਂ ਹੁੰਦਾ। ਮਨੁੱਖ ਪ੍ਰਕਿਰਤੀ ਦੇ ਵਿੱਚ ਪੈਦਾ ਹੋਇਆ ਏ, ਇਸ ਦੇ ਨਾਲ ਉਹ ਇੱਕਮਿਕ ਵੀ ਹੁੰਦਾ ਏ ਤੇ ਇਸ ਦੇ ਨਾਲ ਮਨੁੱਖ ਦਾ ਇੱਕ ਅਹ ਵਿਰੋਧਾਤਮਕ ਰਿਸ਼ਤਾ ਵੀ ਹੈ। ਪ੍ਰਕਿਰਤੀ ਤੋਂ ਅਸੀਂ ਬਹੁਤ ਕੁਝ ਲੈਂਦੇ ਹਾਂ। ਸੋ ਇਹ ਜਿਹੜਾ ਦਵੰਦਾਤਮਕ ਰਿਸ਼ਤਾ ਹੈ ਪ੍ਰਕਿਰਤੀ ਦਾ, ਮਨੁੱਖ ਇਸ ਨੂੰ ਮੁਹੱਬਤ ਵੀ ਕਰਦਾ ਹੈ ਤੇ ਇਸ ਦੇ ਵਿੱਚੋਂ ਮਾਲ ਖਜ਼ਾਨੇ ਵੀ ਲੈਂਦਾ ਹੈ। ਸੋ ਸਭ ਤੋਂ ਪ੍ਰਕਿਰਤੀ ਬਾਰੇ ਜੇ ਮੈਂ ਗੱਲ ਕਰਾਂ, ਇਸ ਦੀ ਉੱਤਮ ਉਦਾਹਰਨ ਸਾਨੂੰ ਗੁਰਬਾਣੀ ਦੇ ਵਿੱਚੋਂ ਮਿਲਦੀ ਹੈ ਕਿ ਇੱਕਮਿਕਤਾ ਕੀ ਹੁੰਦੀ ਹੈ ਕੁਦਰਤ ਦੇ ਨਾਲ। ਜਦੋਂ ਅਸੀਂ ਬਾਬੇ ਨਾਨਕ ਨੂੰ ਪੜ੍ਹਦੇ ਹਾਂ ਤਾਂ ਆਰਤੀ ਦੇ ਰਾਹੀਂ ਉਹ ਦੱਸਦੇ ਨੇ ਕਿ ਇਸ ਬ੍ਰਹਿਮੰਡ ਦੇ ਵਿੱਚ ਸਦਾ ਹੀ ਆਰਤੀ ਹੁੰਦੀ ਰਹਿੰਦੀ ਹੈ। ਮੈਨੂੰ ਲੱਗਦਾ ਕਿ ਪ੍ਰਕਿਰਤੀ ਦੇ ਨਾਲ ਇੰਨੀ ਇੱਕਮਿਕਤਾ, ਇੰਨੀ ਸੰਗੀਤਾਤਮਕਤਾ ਸਾਰੇ ਬ੍ਰਹਿਮੰਡ ਦੇ ਵਿੱਚੋਂ ਸਾਨੂੰ ਉਹ ਸਾਰਾ ਸੰਗੀਤ, ਉਹ ਆਨੰਦ ਮਿਲਣਾ ਸ਼ੁਰੂ ਹੋ ਜਾਂਦਾ ਹੈ। ਇਸ ਹੀ ਲੀਹ ਨੂੰ ਅੱਗੇ ਤੋਰਦਿਆਂ ਸਾਡੇ ਆਧੁਨਿਕ ਕਵੀਆਂ ਨੇ ਵੀ ਇਸ ਬਾਰੇ ਕਾਫੀ ਕੁਦਰਤ ਦਾ ਚਿੱਤਰਨ ਕੀਤਾ ਹੈ। ਵਰਡਜ਼ਵਰਥ ਨੂੰ ਦੀ ਉਦਾਹਰਨ ਤੁਸੀਂ ਲੈ ਸਕਦੇ ਹੋ। ਭਾਈ ਵੀਰ ਸਿੰਘ ਹੋਰਾਂ ਨੇ ਵੀ ਫੁੱਲਾਂ ਪੱਤੀਆਂ ਦੀ ਗੱਲ ਕੀਤੀ, ਪ੍ਰਕਿਰਤੀ ਦੇ ਸੁਹੱਪਣ ਦੀ ਗੱਲ ਕੀਤੀ। ਤੇ ਇਸ ਤੋਂ ਬਿਨਾਂ ਆਪਾਂ ਕਹੀਏ ਪ੍ਰੋਫੈਸਰ ਪੂਰਨ ਸਿੰਘ, ਉਹ ਕਦੇ ਸਾਡੇ ਦਰਿਆਵਾਂ ਦੀ ਗੱਲ ਕਰਦੇ ਨੇ, ਕਦੇ ਪਾਣੀਆਂ ਦੀ ਗੱਲ ਕਰਦੇ ਨੇ, ਕਦੇ ਸਾਡੇ ਖੇਤਾਂ ਖਲਿਆਣਾਂ ਦੀ ਗੱਲ ਕਰਦੇ ਨੇ, ਖੇਤਾਂ ਵਿੱਚ ਕੰਮ ਕਰਦੇ ਜਿਹੜੇ ਕਿਸਾਨ ਹੈ, ਉਹ ਉਹਨਾਂ ਨੂੰ ਜੱਟ ਬੂਟ ਆਪਣੇ ਯਾਰ ਲੱਗਦੇ ਨੇ, ਤੇ ਜਿਹੜੇ ਇੱਥੋਂ ਦੇ ਦਰਿਆ ਨੇ, ਉਹ ਉਹਨਾਂ ਦੇ ਸੁਪਨਿਆਂ ਦੇ ਵਿੱਚ ਖਾੜ ਖਾੜ ਵੱਜਦੇ ਜਾਪ ਸਾਹਿਬ ਗਾਉਂਦੇ ਲੱਗਦੇ ਨੇ। ਸੋ ਪ੍ਰਕਿਰਤੀ ਚਿੱਤਰਨ ਦੀ ਪਰੰਪਰਾ ਭਾਵੇਂ ਨਵੀਂ ਨਹੀਂ ਹੈ, ਪਰ ਮਹਿਸੂਸਣ ਦਾ ਆਪੋ ਆਪਣਾ ਢੰਗ ਹੈ। ਇਸੇ ਹੀ ਲੀਹ ਨੂੰ ਅੱਗੇ ਤੋਰਦੇ ਹਾਂ ਜਦੋਂ ਅਸੀਂ ਸ਼ਿਵ ਕੁਮਾਰ ਦੀ ਗੱਲ ਕਰੀਏ, ਉਹਨਾਂ ਨੇ ਵੀ ਪ੍ਰਕਿਰਤੀ ਚਿੱਤਰਨ ਬਹੁਤ ਕੀਤਾ। ਸਾਡੀ ਪ੍ਰਕਿਰਤੀ ਦੇ ਵਿੱਚ ਮੇਰਾ ਖਿਆਲ ਕੋਈ ਫੁੱਲ ਬੂਟਾ ਵੀ ਨਹੀਂ ਰਿਹਾ ਹੋਇਆ ਜਿਸ ਦਾ ਉਸ ਨੇ ਉਹਦੇ ਵਿੱਚ, ਉਸ ਦੇ ਕਾਵਿ ਦੇ ਵਿੱਚ ਇਹ ਨਾਂ ਨਾ ਹੋਵੇ। ਰੁੱਤਾਂ ਦਾ ਵਰਣਨ ਕਰਦੇ ਅੰਮ੍ਰਿਤਾ ਪ੍ਰੀਤਮ ਵੀ ਲਿਖਦੀ ਹੈ। ਸੋ ਜਸਪ੍ਰੀਤ ਵੀ ਜਦੋਂ ਇਸ ਪ੍ਰਕਿਰਤੀ ਦੇ ਚਿੱਤਰਨ ਕਰਦੀ ਹੈ ਤੇ ਆਪਾਂ ਦੇਖੀਏ ਉਸ ਦੇ ਕਾਵਿ ਦੀ ਕੀ ਵਿਲੱਖਣਤਾ ਹੈ ਕਿ ਉਹ ਕਿਹੜੇ ਪ੍ਰਕਿਰਤੀ ਦੀਆਂ ਉਹਨਾਂ ਦਾਤਾਂ ਦੀ ਗੱਲ ਕਰਦੀ ਹੈ, ਉਸ ਦੇ ਸੁਹੱਪਣ ਦੇ ਵਿੱਚ ਉਸ ਨੂੰ ਸਭ ਤੋਂ ਸੋਹਣਾ ਕੀ ਲੱਗਦਾ ਹੈ। ਉਹ ਸਭ ਤੋਂ ਵੱਧ ਇਸ ਦੀ ਉਸ ਦੀ ਕਵਿਤਾ ਦੇ ਵਿੱਚ ਜੇ ਮੈਂ ਮੈਨੂੰ ਲੱਗਦਾ ਕਿ ਜਸਪ੍ਰੀਤ ਦੀ ਕਵਿਤਾ ਦੇ ਵਿੱਚ ਅਮਲਤਾਸ ਇੱਕ ਕਿਸਮ ਦਾ ਨਾਇਕ ਬਣ ਕੇ ਆਉਂਦਾ ਹੈ। ਮੈਨੂੰ ਉਸ ਦੀ ਕਵਿਤਾ ਇਸ ਲਈ ਵੀ ਚੰਗੀ ਲੱਗਦੀ ਹੈ ਕਿ ਮੇਰਾ ਵਾਹ ਅਮਲਤਾਸ ਨਾਲ ਪਟਿਆਲੇ ਆਉਣ ਤੇ ਹੀ ਪਿਆ। ਇਸ ਤੋਂ ਪਹਿਲਾਂ ਜਦੋਂ ਅਸੀਂ ਪੀਲੇ ਰੰਗ ਦੀ ਗੱਲ ਕਰਦੇ ਹਾਂ ਤੇ ਮੇਰੇ ਸਾਹਮਣੇ ਤਾਂ ਕੇਵਲ ਸਰ੍ਹੋਂ ਦੇ ਫੁੱਲ ਹੀ ਪੀਲੇ ਸੀ, ਜਿਹੜੇ ਕਿ ਸਾਡੇ ਖੇਤਾਂ ਵਿੱਚ ਹੁੰਦੇ ਤੇ ਸਾਨੂੰ ਬਹੁਤ ਚੰਗੇ ਲੱਗਦੇ। ਪੀਲੇ ਰੰਗ ਨਾਲ ਸਾਡੀ ਬੜੀ ਮੁਹੱਬਤ ਹੁੰਦੀ ਹੈ। ਤੇ ਜਦੋਂ ਮੈਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਆਈ ਤਾਂ ਉਸ ਵੇਲੇ ਖਿੜੇ ਹੋਏ ਅਮਲਤਾਸਾਂ ਨੂੰ ਦੇਖ ਕੇ ਮੈਨੂੰ ਪਹਿਲੀ ਵਾਰ ਇਸ ਗੱਲ ਦਾ ਅਹਿਸਾਸ ਹੋਇਆ ਕਿ ਇੰਨਾ ਸੁਹੱਪਣ ਵੀ ਪ੍ਰਕਿਰਤੀ ਦੇ ਵਿੱਚ ਹੋ ਸਕਦਾ ਕਿ ਸਾਰੀ ਧਰਤੀ ਪੀਲੀ ਹੋਈ ਪਈ ਹੋਵੇ ਤੇ ਸਾਰੇ ਜਿੰਨੇ ਵੀ ਦਰਖਤ ਯੂਨੀਵਰਸਿਟੀ ਦੇ ਵਿੱਚ ਲਾਈਨਾਂ ਲੱਗੀਆਂ ਹੋਈਆਂ ਸੀ, ਸਾਰੇ ਪੀਲੇ ਹੀ ਪੀਲੇ। ਇੰਨੇ ਤਿੱਖੜ ਦੁਪਹਿਰ ਦੇ ਵਿੱਚ ਵੀ ਪੀਲਾ ਰੰਗ ਇੰਨਾ ਖੂਬਸੂਰਤ ਲੱਗ ਸਕਦਾ ਹੈ। ਸੋ ਮੈਨੂੰ ਉਸ ਦੀ ਕਵਿਤਾ ਇਸ ਲਈ ਵੀ ਚੰਗੀ ਲੱਗਦੀ ਹੈ। ਜਸਪ੍ਰੀਤ ਰੰਗਾਂ ਦੇ ਵਿੱਚ ਰਹਿਣ ਵਾਲੀ ਕਵੀ ਹੈ ਤੇ ਮੇਰਾ ਸੁਭਾਅ ਵੀ ਥੋੜਾ ਰੰਗਾਂ ਦੇ ਵਿੱਚ ਰਹਿਣ ਵਾਲਾ ਹੈ। ਮੈਨੂੰ ਇਸ ਕਰਕੇ ਉਸ ਦੀ ਜਿਹੜੀ ਕਵਿਤਾ ਹੈ ਉਹ ਬਹੁਤ ਹੀ ਚੰਗੀ ਲੱਗਦੀ ਹੈ। ਜਦੋਂ ਮੈਂ ਉਸ ਦੀ ਕਵਿਤਾ Ehsasan Di kinmin ਨੂੰ ਪੜ੍ਹਿਆ ਤਾਂ ਉਸ ਦੇ ਵਿੱਚ ਜਿਹੜੀ ਸਭ ਤੋਂ, ਜੇ ਮੈਂ ਕਹਾਂ, ਪਹਿਲੀ ਹੀ ਜਿਹੜੀ ਤਸਵੀਰ ਹੈ, ਮੇਰੇ ਸੁਪਨਿਆਂ ਦੀ ਧਰਤੀ, ਮੇਰੀ ਐਗਰੀਕਲਚਰ ਯੂਨੀਵਰਸਿਟੀ ਦਾ ਸਿਰਲੇਖ ਦੇ ਦੇ ਕੇ ਉਸ ਨੇ ਉਹ ਤਸਵੀਰ ਲਗਾਈ ਆ। ਉਹ ਬੋਗਨਵਿਲੀਆ ਦਾ ਜਿਹੜਾ ਰੰਗ ਹੈ ਉਹ ਫਿੱਕਾ ਜਾਮਣੀ, ਜਿਸ ਨੂੰ ਅਸੀਂ ਲਵੈਂਡਰ ਵੀ ਕਹਿ ਦਿੰਦੇ ਆ, ਕਿ ਉਹ ਰੰਗ ਹੈ। ਇਹ ਮੇਰਾ ਵੀ ਮਨਪਸੰਦ ਰੰਗ ਹੈ ਤੇ ਮੈਨੂੰ ਇਸ ਕਿਤਾਬ ਨੇ ਇੰਨਾ ਧਿਆਨ ਖਿੱਚਿਆ ਕਿ ਮੈਂ ਤਸਵੀਰ ਦੇਖਦੀ ਰਹਿ ਗਈ। ਤੇ ਤਸਵੀਰ ਤੋਂ ਬਾਅਦ ਜਦੋਂ ਮੈਂ ਅੱਗੇ ਉਸ ਦੀ ਕਵਿਤਾ ਪੜ੍ਹਨ ਲੱਗਦੀ ਹਾਂ ਤਾਂ ਮੈਨੂੰ ਐ ਲੱਗਿਆ ਕਿ ਇਹ ਮੇਰੇ ਭਾਵਾਂ ਦੀ ਕਵਿਤਾ ਹੈ, ਕਿ ਇਸ ਪ੍ਰਕਿਰਤੀ ਦੇ ਵਿੱਚ ਕਿੰਨੇ ਰੰਗ ਨੇ, ਇਸ ਪ੍ਰਕਿਰਤੀ ਦੇ ਵਿੱਚ ਕਿੰਨੀਆਂ ਕੁਦਰਤੀ ਚੀਜ਼ਾਂ ਨੇ। ਇਸ ਦੇ ਵਿੱਚ ਚੰਦ ਵੀ ਆ ਜਾਂਦਾ ਹੈ, ਇਸ ਦੇ ਵਿੱਚ ਸੂਰਜ ਵੀ ਆ ਜਾਂਦਾ ਹੈ, ਇਸ ਦੇ ਵਿੱਚ ਸਾਡੇ ਦਰਿਆ ਵੀ ਆਉਂਦੇ ਨੇ, ਇਸ ਦੇ ਵਿੱਚ ਨਦੀਆਂ ਵੀ ਆਉਂਦੀਆਂ, ਇਸ ਦੇ ਵਿੱਚ ਸਮੁੰਦਰ ਵੀ ਆਉਂਦਾ। ਸਾਰੀ ਕਾਇਨਾਤ, ਸਮੁੱਚੇ ਬ੍ਰਹਿਮੰਡ ਦੇ ਵਿੱਚ ਕਿੰਨੀ ਸੰਗੀਤਾਤਮਕਤਾ ਹੈ ਜਿਸ ਨੂੰ ਅਸੀਂ ਮਹਿਸੂਸ ਹੀ ਨਹੀਂ ਕਰਦੇ। ਜਦੋਂ ਮੈਂ ਜਸਪ੍ਰੀਤ ਦੀ ਕਵਿਤਾ ਪੜ੍ਹਦੀ ਹਾਂ ਤਾਂ ਮੈਨੂੰ ਇਸ ਦੇ ਵਿੱਚ ਬਾਬੇ ਨਾਨਕ ਤੋਂ ਲੈ ਕੇ ਭਾਈ ਵੀਰ ਸਿੰਘ, ਪ੍ਰੋਫੈਸਰ ਮੋਹਨ ਸਿੰਘ, ਸ਼ਿਵ ਕੁਮਾਰ, ਅੰਮ੍ਰਿਤਾ ਪ੍ਰੀਤਮ, ਜਸਪ੍ਰੀਤ ਤੇ ਹੋਰ ਬਹੁਤ ਸਾਰੇ ਕਵੀਆਂ ਦੀਆਂ ਧੁਨਾਂ ਸੁਣਾਈ ਦਿੰਦੀਆਂ ਨੇ। ਹਰ ਵਿਅਕਤੀ ਦੇ ਕੈਨਵਸ ਦੇ ਪਿੱਛੇ ਬਹੁਤ ਕੁਝ ਹੁੰਦਾ ਹੈ। ਇਸ ਦਾ ਮਤਲਬ ਜਸਪ੍ਰੀਤ ਨੇ ਉਹ ਸਾਰਾ ਕੁਝ ਪੜ੍ਹਿਆ ਵੀ ਹੋਇਆ ਏ ਤੇ ਮਾਣਿਆ ਵੀ ਹੋਇਆ ਏ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਆਰਤੀ, ਬਾਬੇ ਨਾਨਕ ਦੀ ਆਰਤੀ ਸਾਨੂੰ ਬਹੁਤ ਹੀ ਚੰਗੀ ਲੱਗਦੀ ਹੈ, ਸਾਨੂੰ ਸਮੁੱਚਾ ਬ੍ਰਹਿਮੰਡ ਗਾਉਂਦਾ ਲੱਗਦਾ ਹੈ। ਇਸੇ ਤਰ੍ਹਾਂ ਹੀ ਜਸਪ੍ਰੀਤ ਜਦੋਂ ਐਗਰੀਕਲਚਰ ਯੂਨੀਵਰਸਿਟੀ ਦਾ ਦੇ ਸੁਹੱਪਣ ਬਾਰੇ ਗੁਣਗਾਇਨ ਕਰਦੀ ਹੈ ਤਾਂ ਉੱਥੋਂ ਦਾ ਸਾਰਾ ਵਾਤਾਵਰਨ ਜਦੋਂ ਉਹ ਚਿੱਤਰਦੀ ਹੈ ਤਾਂ ਉਹ ਵੀ ਆਪਣੀ ਇੱਕ ਕਵਿਤਾ ਜਿਸ ਦਾ ਨਾਂ ਹੀ ਆਰਤੀ ਹੈ, ਉਸ ਨੂੰ ਉੱਥੋਂ ਦੇ ਫੁੱਲ ਪੌਦੇ ਉਸੇ ਤਰ੍ਹਾਂ ਪੰਛੀ ਗਾਉਂਦੇ ਲੱਗਦੇ ਨੇ ਜਿਵੇਂ ਉਹ ਬਾਬੇ ਨਾਨਕ ਦੀ ਆਰਤੀ ਗਾ ਰਹੇ ਹੋਣ। ਤੇ ਮੈਂ ਇਹ ਕਵਿਤਾ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ। ਕਵਿਤਾ ਹੈ ਆਰਤੀ। ਸਰਗੀ ਵੇਲੇ ਕੁਦਰਤ ਦੇ ਸੰਗੀਤ ਨਾਲ ਖੁੱਲਣ ਮਨ ਦੇ ਦੁਆਰ, ਪੌਣਾਂ ਦੀ ਤਾਲ ਤੇ ਝੂਮਦੇ ਬਿਰਖ, ਕਰਦੇ ਨ੍ਰਿਤ ਅਲਾਪਣ ਰਾਗ, ਸੁਰੀਲੇ ਸੁਰਾਂ ਵਿੱਚ ਅਲਬੇਲੇ ਪੰਛੀ, ਕੁਦਰਤ ਦੇ ਸੰਗੀਤਕਾਰ ਗਾਉਂਦੇ ਆਸਾ ਦੀ ਵਾਰ, ਕਰਦੇ ਅਰਦਾਸ ਸਰਬੱਤ ਦੇ ਭਲੇ ਦੀ, ਪੌਣ ਜਦ ਰੁਮਕੇ, ਪੱਤਿਆਂ ਤੇ ਚਾਨਣ ਠੁਮਕੇ, ਰੇਸ਼ਮਾਂ ਦੇ ਠੁਮਕਣ ਨਾਲ ਮੌਲਦੀ ਹੈ ਧਰਤੀ, ਮੌਲਦਾ ਹੈ ਆਕਾਸ਼। ਖਿੜ ਜਾਂਦੇ ਅਸੰਖ ਫੁੱਲ ਮਹਿਕਦੇ, ਹੋ ਜਾਂਦੀ ਧੂਫ ਬੱਤੀ, ਦਿਨ ਦਾ ਆਗਾਜ਼, ਪੰਛੀ ਭਰਨ ਪਰਵਾਜ਼, ਅੰਬਰੀਂ ਆਲ੍ਹਣਾ ਪਾਉਣ ਦੀ ਤਾਂਘ ਨਾਲ, ਭੋਜਨ ਦੀ ਭਾਲ ਰਹਿ ਰਾਸ ਵੇਲੇ, ਮੁੜਦੇ ਘਰਾਂ ਨੂੰ ਗਾਉਂਦੇ ਆਰਤੀ, ਭਵ ਖੰਡਨਾ ਤੇਰੀ ਆਰਤੀ, ਕਾਇਨਾਤ ਵਿੱਚ ਸਰੋਦ ਅਠਖੇਲੀਆਂ ਕਰਦਾ, ਅਨਹਦ ਨਾਦ ਗੂੰਜਦਾ।
ਸੋ ਇਹ ਇੱਕ ਪਾਸੇ ਸਾਨੂੰ ਉਸ ਦੇ ਕਾਵਿ ਵਿੱਚ ਬਾਬੇ ਨਾਨਕ ਤੋਂ ਲਈ ਪ੍ਰੇਰਨਾ ਵੀ ਹੈ, ਪਰ ਜਦੋਂ ਮਹਿਸੂਸਦੀ ਹੈ ਉਸ ਨੂੰ ਸਮੁੱਚੇ ਬ੍ਰਹਿਮੰਡ ਦੇ ਵਿੱਚ ਹੀ ਸਾਰੇ ਪੰਛੀ, ਫੁੱਲ, ਪੌਦੇ ਬਾਬੇ ਨਾਨਕ ਦੀ ਆਰਤੀ ਗਾਉਂਦੇ ਪ੍ਰਤੀਤ ਹੁੰਦੇ ਨੇ। ਇਸ ਪੁਸਤਕ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਕਿ ਹੋਰ ਵੱਡੇ ਕਵੀਆਂ ਦੀਆਂ ਧੁਨਾਂ ਗੂੰਜਦੀਆਂ ਨੇ, ਇਸ ਦੇ ਵਿੱਚ ਮਹਿੰਦਰ ਸਿੰਘ ਰੰਧਾਵਾ, ਜਿਸ ਨੇ ਇਹ ਇਹਨਾਂ ਯੂਨੀਵਰਸਿਟੀਆਂ ਨੂੰ ਕਹਿ ਲਈਏ ਕਿ ਇਸ ਯੂਨੀਵਰਸਿਟੀ ਨੂੰ ਸੁਹੱਪਣ ਦੇਣ ਲਈ ਮਿਊਜ਼ੀਅਮ ਬਣਾਏ ਤੇ ਨਾਲ ਹੀ ਅਮਲਤਾਸ ਵਰਗੇ ਸੋਹਣੇ ਪੇੜ ਪੌਦੇ ਲਗਾਏ, ਉਸ ਨੂੰ ਵੀ ਯਾਦ ਕੀਤਾ ਗਿਆ ਹੈ। ਉਹ ਬੋਟੈਨੀਕਲ ਦੇ ਬੰਦੇ ਸੀ, ਇਸ ਕਰਕੇ ਉਹਨਾਂ ਨੂੰ ਇਹਨਾਂ ਪੇੜ ਪੌਦਿਆਂ ਦੀ ਖੂਬਸਰ ਖੂਬਸੂਰਤੀ ਦਾ ਪਤਾ ਸੀ। ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਵੀ ਮਹਿੰਦਰ ਸਿੰਘ ਰੰਧਾਵਾ ਹੋਰਾਂ ਨੇ ਜਿੰਨੇ ਵੀ ਅਮਲਤਾਸ ਦੇ ਪੌਦੇ ਆ, ਉਹ ਉਹਨਾਂ ਦੀ ਰਾਏ ਦੇ ਨਾਲ ਹੀ ਲਗਾਏ ਹੋਏ ਨੇ, ਜਿਹੜੇ ਸਾਡੀਆਂ ਇਹਨਾਂ ਵਿੱਦਿਅਕ ਸੰਸਥਾਵਾਂ ਨੂੰ ਬਹੁਤ ਖੂਬਸੂਰਤੀ ਬਖਸ਼ਦੇ ਨੇ। ਇਸ ਪੁਸਤਕ ਦੇ ਵਿੱਚ ਕਲਮ ਤੇ ਕੈਮਰੇ ਦਾ ਸੁਮੇਲ ਹੈ। ਇਸ ਦੇ ਵਿੱਚ ਤਸਵੀਰਾਂ ਵੀ ਨੇ ਤੇ ਇਸ ਦੇ ਵਿੱਚ ਕਵਿਤਾਵਾਂ ਵੀ ਨੇ। ਇਹ ਕਵਿਤਾ ਵਾਲੇ ਹਿੱਸੇ ਵਿੱਚ ਸਾਰੀਆਂ ਹੀ ਜਿੰਨੀਆਂ ਕਵਿਤਾਵਾਂ ਨੇ, ਉਹ ਪ੍ਰਕਿਰਤੀ ਦੇ ਨਾਲ, ਪ੍ਰਕਿਰਤੀ ਦੇ ਸੰਗੀਤ ਦੇ ਨਾਲ, ਬ੍ਰਹਿਮੰਡ ਦੇ ਵਿੱਚ ਸਮੁੱਚੇ ਬ੍ਰਹਿਮੰਡ ਦੀਆਂ ਖੂਬਸੂਰਤ ਚੀਜ਼ਾਂ ਦੇ ਨਾਲ, ਉਸ ਆਨੰਦ ਦੇ ਨਾਲ ਸਾਡਾ ਅਨੁਭਵ ਕਰਾਉਂਦੀ ਹੈ। ਤੇ ਇਸੇ ਭਾਗ ਦੀ ਜਿਹੜੀ ਆਖਰੀ ਕਵਿਤਾ ਹੈ, ਉਹ ਹੈ ਜ਼ਿੰਦਗੀ। ਸੈਰ ਕਰਦਿਆਂ ਸੂਰਜ ਦੀ ਲਾਲੀ ਵਿੱਚ ਚੰਨ ਤਾਰਿਆਂ ਨੂੰ ਲੋਪ ਹੁੰਦੇ ਵੇਖਣਾ, ਬਨਸਪਤੀ ਨੂੰ ਮੌਲਦੇ ਵੇਖਣਾ, ਫੁੱਲਾਂ ਨੂੰ ਖਿੜਦਿਆਂ ਵੇਖਣਾ, ਤਰੇਲ ਭਿੱਜੇ ਬਿਰਖ ਬੂਟਿਆਂ ਤੋਂ ਮੋਤੀਆਂ ਨੂੰ ਚੁਗਣਾ। ਐ ਜ਼ਿੰਦਗੀ, ਤੈਨੂੰ ਹੋਰ ਜੀਣਾ ਹੈ। ਪੰਛੀਆਂ ਨੂੰ ਪਰਵਾਜ਼ ਭਰਦਿਆਂ ਵੇਖਣਾ, ਖਾਲ ਵਿੱਚ ਵਗਦੇ ਪਾਣੀ 'ਚ ਪੰਛੀਆਂ ਨੂੰ ਨਹਾਉਂਦੇ, ਗੀਤ ਗਾਉਂਦੇ, ਕਲੋਲ ਕਰਦੇ ਵੇਖਣਾ, ਸ਼ਹਿਤੂਤ ਦੀਆਂ ਤੂਤੀਆਂ ਦਾ ਆਨੰਦ ਮਾਣਨਾ, ਅੰਬ ਦੇ ਬਾਗਾਂ ਵਿੱਚ ਕੋਇਲ ਦਾ ਸੰਗੀਤ ਸੁਣਨਾ ਹੈ। ਐ ਜ਼ਿੰਦਗੀ, ਤੈਨੂੰ ਹੋਰ ਜੀਣਾ ਹੈ। ਬ੍ਰਹਿਮੰਡ ਦੇ ਚਿੱਤਰਪਟ ਤੇ ਪਲ ਪਲ ਬਦਲਦੇ ਰੰਗਾਂ ਨਾਲ ਖੇਡਣਾ, ਬਨਸਪਤੀ ਨੂੰ ਝੂਮਦੇ ਨ੍ਰਿਤ ਕਰਦੇ ਵੇਖਣਾ, ਪੱਤਿਆਂ ਦੀ ਸਰਸਰਾਹਟ ਚੋਂ ਪੌਣਾਂ ਦੀ ਸਰਗਮ ਨੂੰ ਮਾਣਨਾ ਹੈ। ਜ਼ਿੰਦਗੀ, ਤੈਨੂੰ ਹੋਰ ਜੀਣਾ ਹੈ।
ਸੈਰ ਬਿਨਾਂ ਇਹ ਸਫ਼ਰ ਅਧੂਰਾ, ਜੀਣ ਥੀਣ ਲਈ, ਜਿੰਦਾ ਰਹਿਣ ਲਈ ਕੁਦਰਤ ਦੇ ਬਾਟੇ ਚੋਂ ਜ਼ਿੰਦਗੀ ਦਾ ਅੰਮ੍ਰਿਤ ਪੀਣਾ ਹੈ। ਐ ਜ਼ਿੰਦਗੀ, ਤੈਨੂੰ ਹਾਲੇ ਹੋਰ ਜੀਣਾ ਹੈ। ਸੋ ਇਹ ਕਵਿਤਾ ਜਦੋਂ ਮੈਂ ਪੜ੍ਹਦੀ ਹਾਂ, ਤੁਹਾਨੂੰ ਉਦਾਸੀ ਦੇ ਮਾਹੌਲ ਚੋਂ ਬਾਹਰ ਲੈ ਆਉਂਦੀ ਹੈ, ਤੁਹਾਨੂੰ ਜ਼ਿੰਦਗੀ ਦੇ ਨਾਲ ਜੋੜਦੀ ਹੈ। ਸੋ ਜਿਹੜੀ ਕੁਦਰਤ ਹੈ, ਇਹ ਸਾਨੂੰ ਜ਼ਿੰਦਗੀ ਬਖਸ਼ਦੀ ਹੈ, ਇਹ ਸਾਨੂੰ ਉਦਾਸੀ ਚੋਂ ਬਾਹਰ ਕੱਢਦੀ ਹੈ। ਇਸ ਕਵਿਤਾ ਦੇ ਨਾਲ ਹੀ ਬਹੁਤ ਹੀ ਖੂਬਸੂਰਤ ਸੱਜੇ ਪਾਸੇ ਤਸਵੀਰ ਹੈ। ਤਸਵੀਰ ਦਾ ਜਿਹੜਾ ਸਿਰਲੇਖ ਹੈ, ਉਹ ਹੈ ਸੈਰ ਕਰਦਿਆਂ। ਇਸ ਤਸਵੀਰ ਦੇ ਵਿੱਚ ਅਮਲਤਾਸ ਦੇ ਦਰਖਤ ਬਹੁਤ ਹੀ ਖੂਬਸੂਰਤੀ ਦੇ ਨਾਲ ਫੁੱਲਾਂ ਨਾਲ ਲੱਦੇ ਹੋਏ ਨੇ ਤੇ ਉਸ ਦੇ ਵਿੱਚ ਜਿਹੜੇ ਕਹਿ ਲਈਏ ਕਿ ਲੋਕ ਸੈਰ ਕਰ ਰਹੇ ਨੇ। ਦੂਰੋਂ ਜਦੋਂ ਦਿਖਾਈ ਦਿੰਦੇ ਆ ਤੇ ਸੈਰ ਕਰ ਰਹੇ ਲੋਕ ਦਿਖਾਈ ਦਿੰਦੇ ਨੇ ਤੇ ਉਹਨਾਂ ਦੇ ਪੈਰਾਂ ਦੇ ਵਿੱਚ ਧਰਤੀ ਪੀਲੇ ਰੰਗ ਨਾਲ ਲੱਦੀ ਹੋਈ ਹੈ, ਫੁੱਲਾਂ ਦੇ ਨਾਲ ਲੱਦੀ ਹੋਈ ਹੈ। ਸੋ ਇਹ ਕਮਾਲ ਦਾ ਇੱਕ ਰੋਮਾਂਸ ਸਿਰਜਦੀ ਕਹਿ ਲਈਏ ਕਿ ਕਵਿਤਾ ਵੀ ਹੈ ਤੇ ਉਸ ਦੇ ਨਾਲ ਹੀ ਤਸਵੀਰ, ਜਿਹੜੀ ਸਾਨੂੰ ਕਿਸੇ ਹੋਰ ਹੀ ਦੁਨੀਆ ਦੇ ਵਿੱਚ ਲੈ ਜਾਂਦੀ ਹੈ ਤੇ ਵਾਰ-ਵਾਰ ਫਿਰ ਸਾਡਾ ਇਹਨਾਂ ਨਿਆਮਤਾਂ ਨੂੰ, ਜ਼ਿੰਦਗੀ ਨੂੰ ਮਾਣਨ ਨੂੰ ਜੀ ਕਰਦਾ ਕਿ ਪ੍ਰਕਿਰਤੀ ਦੇ ਵਿੱਚ ਕਿੰਨਾ ਆਨੰਦ ਪਿਆ ਹੈ ਤੇ ਅਸੀਂ ਕਿਉਂ ਉਦਾਸ ਹੋ ਜਾਂਦੇ ਹਾਂ। ਜਦੋਂ ਅਸੀਂ ਪ੍ਰਕਿਰਤੀ ਦੇ ਰੰਗਾਂ ਦੇ ਵਿੱਚ ਮੌਲਣਾ ਸਿੱਖ ਜਾਂਦੇ ਹਾਂ ਤੇ ਫਿਰ ਉਦਾਸੀ ਸਾਡੇ ਨੇੜ ਦੀ ਨਹੀਂ ਲੰਘਦੀ। ਇਸ ਤੋਂ ਬਾਅਦ ਉਸ ਦੀ ਵਾਰਤਕ ਸ਼ੁਰੂ ਹੁੰਦੀ ਹੈ। ਕਵਿਤਾ ਹੀ ਨਹੀਂ ਬਲਕਿ ਉਸ ਦੀ ਜਿਹੜੀ ਵਾਰਤਕ ਹੈ, ਉਸ ਦੇ ਵਿੱਚ ਵੀ ਇੱਕ ਕਾਵਿਕਤਾ ਹੈ। ਚਾਹੇ ਉਹ ਵਾਰਤਕ ਰਾਹੀਂ ਗੱਲ ਕਰੇ, ਚਾਹੇ ਉਹ ਕਵਿਤਾ ਦੇ ਰਾਹੀਂ ਗੱਲ ਕਰੇ, ਪਰ ਉਸ ਨੂੰ ਜਿਹੜੀ ਜਿਹੜਾ ਸਾਰਾ ਬ੍ਰਹਿਮੰਡ ਹੈ ਇਹ ਗਾਉਂਦਾ ਲੱਗਦਾ ਹੈ। ਉਸ ਨੂੰ ਸਾਰਾ ਬ੍ਰਹਿਮੰਡ ਹੈ ਜਿਹੜਾ ਇੱਕ ਸੰਗੀਤ ਦੇ ਵਿੱਚ ਬੱਝਾ ਲੱਗਦਾ ਹੈ, ਜਿਸ ਦੇ ਵਿੱਚ ਆਨੰਦ ਹੀ ਆਨੰਦ ਹੈ। ਹੇਠਾਂ ਡਿੱਗੇ ਹੋਏ ਦਰਖਤਾਂ ਦੇ ਹੇਠਾਂ ਡਿੱਗੇ ਹੋਏ ਸੁੱਕੇ ਪੱਤੇ ਵਿੱਚੋਂ ਵੀ ਉਸ ਨੂੰ ਸੰਗੀਤ ਜਾਪਦਾ ਹੈ। ਜਦੋਂ ਉਹ ਉਸ ਤੇ ਤੁਰਨ ਦਾ ਯਤਨ ਕਰਦੀ ਆ ਤਾਂ ਉਸ ਨੂੰ ਇਉਂ ਲੱਗਦਾ ਜਿਵੇਂ ਝਾਂਜਰਾਂ ਦੇ ਬੋਰ ਆਪਸ ਦੇ ਵਿੱਚ ਖਹਿ ਰਹੇ ਹੋਣ ਤੇ ਉਸ ਝਾਂਜਰਾਂ ਦੇ ਬੋਰ ਦੇ ਵਿੱਚੋਂ ਉਸ ਨੂੰ ਤੇ ਇਹਨਾਂ ਝਾਂਜਰਾਂ ਦੇ ਬੋਰਾਂ ਦੇ ਵਿੱਚੋਂ ਉਸ ਨੂੰ ਝਾਂਜਰ ਦੀ ਛਣਕਾਰ ਸੁਣਾਈ ਦਿੰਦੀ ਹੈ। ਬਾਟੇ ਦੇ ਵਿੱਚ ਪੰਛੀਆਂ ਲਈ ਪਾਇਆ ਹੋਇਆ ਪਾਣੀ ਤੇ ਜਿਹੜਾ ਜੰਗਲੀ ਘਾਹ ਏ ਉਹ ਹਵਾ ਦੇ ਵਿੱਚ ਇਉਂ ਝੂਮ ਰਿਹਾ ਜਿਵੇਂ ਉਹਨੂੰ ਲੱਗਦਾ ਕਿ ਪਾਣੀ ਦੇ ਨਾਲ ਉਹ ਝੂਮ ਕੇ ਖੇਡ ਰਿਹਾ ਹੋਵੇ। ਪੱਤਿਆਂ ਦਾ ਪਰਛਾਵਾਂ ਪਾਣੀ ਵਿੱਚ ਜਲ ਤਰੰਗ ਛੇੜ ਰਿਹਾ ਲੱਗਦਾ ਹੈ।
ਉਸ ਨੂੰ ਮੀਂਹ ਤੋਂ ਬਾਅਦ ਬਿਰਖ ਬੂਟਿਆਂ ਦੇ ਜਿਹੜੇ ਪੱਤੇ ਨੇ, ਉਹ ਵੀ ਉਸ ਨੂੰ ਮੀਂਹ ਤੋਂ ਬਾਅਦ ਬਿਰਖ ਬੂਟਿਆਂ ਦੇ ਪੱਤੇ ਨਹਾ ਕੇ ਕੂਲੇ ਹੋਏ ਇਸ ਤਰ੍ਹਾਂ ਲੱਗਦੇ ਨੇ ਜਿਵੇਂ ਨਵ ਜੰਮਿਆ ਬਾਲ ਹੋਵੇ। ਮਤਲਬ ਉਹ ਉਸ ਦੀ ਕਵਿਤਾ ਦੇ ਵਿੱਚ ਜਾਂ ਉਸ ਦੀ ਵਾਰਤਕ ਦੇ ਵਿੱਚ ਇਹ ਬਹੁਤ ਸੋਹਣੀਆਂ ਤਸ਼ਵੀਹਾਂ ਨੇ, ਕਮਾਲ ਦੀਆਂ ਚੀਜ਼ਾਂ ਨੇ। ਇਹ ਜਿਹੜਾ ਅਨੁਭਵ ਹੈ, ਇਹ ਹਰ ਇੱਕ ਦੇ ਹਿੱਸੇ ਨਹੀਂ ਆਉਂਦਾ। ਇਹਨਾਂ ਪਲਾਂ ਨੂੰ ਜੇ ਮੈਂ ਕਹਾਂ ਕਿ ਜਸਪ੍ਰੀਤ ਹੀ ਫੜ ਸਕਦੀ ਹੈ, ਚਾਹੇ ਉਹ ਕੈਮਰੇ ਨਾਲ ਫੜੇ ਜਾਂ ਉਹ ਆਪਣੀ ਕਲਮ ਦੇ ਨਾਲ ਫੜੇ। ਉਸ ਦੀ ਕਵਿਤਾ ਦੇ ਵਿੱਚ ਸਾਉਣ ਮਹੀਨੇ ਦੀ ਬਾਰਿਸ਼ ਨੂੰ ਦੇਖਦਿਆਂ ਇੱਕ ਜਿਹੜੀ ਉਹਨੇ ਕਵਿਤਾ ਲਿਖੀ ਹੈ, ਉਹ ਇਉਂ ਲੱਗਦਾ ਜਿਵੇਂ ਸਾਉਣ ਮਹੀਨੇ ਤੋਂ ਬਾਅਦ ਸਾਡੀਆਂ ਤੀਆਂ ਦੇ ਵਿੱਚ ਪਾਈਆਂ ਜਾਂਦੀਆਂ ਲੋਕ ਬੋਲੀਆਂ ਦੇ ਵਿੱਚ ਇੱਕ ਪੰਜਾਬਣ ਨਸ਼ਿਆ ਜਾਂਦੀ ਹੈ। ਉਹ ਕਹਿੰਦੀ ਹੈ, ਸਾਉਣ ਮਹੀਨਾ ਸੈਰ ਤੇ ਜਾਵਾਂ, ਗੀਤ ਰੁੱਖਾਂ ਦੇ ਗਾਵਾਂ, ਸਾਉਣ ਮਹੀਨਾ ਸੈਰ ਤੇ ਜਾਵਾਂ, ਗੀਤ ਰੁੱਖਾਂ ਦੇ ਗਾਵਾਂ, ਰੁੱਖਾਂ ਦੇ ਪੈਰੀਂ ਪਾਣੀ ਖੜਿਆ, ਵਿੱਚ ਟਹਿਕੇ ਪਰਛਾਵਾਂ, ਪਾਣੀ ਉੱਤੇ ਪੱਤੇ ਤਰਦੇ, ਜਿਉਂ ਦੀਪਕ ਟਾਵਾਂ ਟਾਵਾਂ, ਇਹ ਤਾਂ ਸੱਚੀ ਮੁੱਚੀ ਲਿਖਦੇ ਕਾਦਰ ਦਾ ਸਿਰਨਾਵਾਂ। ਤਾਂ ਜਦੋਂ ਮੈਂ ਇਹ ਕਵਿਤਾ ਪੜ੍ਹਦੀ ਹਾਂ ਤਾਂ ਮੈਨੂੰ ਸਾਉਣ ਮਹੀਨੇ ਦੇ ਵਿੱਚ ਅਹ ਤੀਆਂ ਦੇ ਵਿੱਚ ਨੱਚਦੀ ਉਹ ਅੱਲ੍ਹੜ ਮੁਟਿਆਰ ਯਾਦ ਆ ਜਾਂਦੀ ਹੈ, ਜਿਸ ਦਾ ਅਜੇ ਮੁਕਲਾਵਾ ਨਹੀਂ ਹੋਇਆ ਹੁੰਦਾ। ਉਹ ਕਹਿੰਦੀ ਆ ਕਿ ਸਾਉਣ ਮਹੀਨਾ ਵਰੇ ਮੇਘਲਾ ਵਰੇ ਪੁਰ, ਸਾਉਣ ਮਹੀਨਾ ਵਰੇ ਮੇਘਲਾ ਵਗੇ ਪੁਰੇ ਦੀ ਵਾ, ਵੇ ਸਹੁਰੇ ਦਿਆ ਜਾਇਆ ਬਣ ਕੇ ਪ੍ਰਾਹੁਣਾ ਆ। ਸੋ ਮਨੁੱਖੀ ਭਾਵਨਾਵਾਂ ਕਿਵੇਂ ਸਾਡੇ ਵਿੱਚੋਂ ਵਿਅਕਤ ਹੁੰਦੀਆਂ ਨੇ ਪ੍ਰਕਿਰਤੀ ਦੇ ਵਿੱਚੋਂ, ਜਦੋਂ ਰੁੱਤਾਂ ਬਦਲਦੀਆਂ ਨੇ, ਜਦੋਂ ਰੁੱਤਾਂ ਆਨੰਦਮਈ ਹੁੰਦੀਆਂ ਨੇ, ਮਨੁੱਖ ਕਿੰਨਾ ਆਨੰਦਮਈ ਹੋ ਜਾਂਦਾ ਹੈ। ਇਸੇ ਬੋਲੀ ਦੇ ਨਾਲ ਹੀ ਸੱਜੇ ਪਾਸੇ ਇੱਕ ਤਸਵੀਰ ਹੈ, ਉਸ ਦੇ ਵਿੱਚ ਰੰਗ ਬਰੰਗੇ ਦਰਖਤ ਨੇ, ਜਾਂ ਕਹਿ ਲਈਏ ਕਿ ਦਰਖਤਾਂ ਦੇ ਫੁੱਲ ਰੰਗ ਬਰੰਗੇ ਨੇ। ਇੱਕ ਲਾਲ ਹੈ, ਇੱਕ ਨਾਲ ਦਾ ਦਰਖਤ ਹੈ ਅਮਲਤਾਸ ਦਾ ਜਿਹੜਾ ਕਿ ਪੀਲਾ ਹੈ। ਇਸ ਤਰ੍ਹਾਂ ਰੰਗ ਬਰੰਗੇ ਫੁੱਲਾਂ ਦਾ ਜਿਹੜਾ ਆਪਸ ਦੇ ਵਿੱਚ ਕੰਟਰਾਸਟ ਹੈ, ਉਹ ਬਹੁਤ ਹੀ ਕਮਾਲ ਸਿਰਜ ਰਿਹਾ ਹੈ। ਸੋ ਪ੍ਰਕਿਰਤੀ ਆਪਣੇ ਆਪ ਦੇ ਵਿੱਚ ਹੀ ਜਦੋਂ ਮੌਲਦੀ ਆ, ਉਹ ਕਿੰਨੇ ਰੰਗ ਸਾਨੂੰ ਦਿੰਦੀ ਹੈ ਤੇ ਕਲਾਕਾਰ ਉਹਨਾਂ ਰੰਗਾਂ ਨੂੰ ਕਿਵੇਂ ਫੜਦਾ ਹੈ, ਇਹ ਚੀਜ਼ਾਂ ਬਹੁਤ ਹੀ ਖੂਬਸੂਰਤ ਨੇ ਇਸ ਪੁਸਤਕ ਦੇ ਵਿੱਚ। ਇਸ ਤੋਂ ਅੱਗੇ ਹੀ ਉਹ ਜੁਲਾਈ ਦੀ ਇੱਕ ਸਵੇਰ ਦਾ ਜ਼ਿਕਰ ਕਰਦੀ ਹੈ ਤੇ ਉਸ ਦੇ ਸੱਜੇ ਪਾਸੇ ਉਸ ਦੀ ਇੱਕ ਤਸਵੀਰ ਹੈ ਕਿ ਉਹ ਉੱਥੇ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਜਿਹੜਾ ਮਿਊਜ਼ੀਅਮ ਹੈ, ਇਸੇ ਤਰ੍ਹਾਂ ਹੀ ਉੱਥੇ ਇੱਕ ਖੂਹੀ ਵੀ ਬਣੀ ਹੋਈ ਹੈ। ਉਹ ਖੂਹੀ ਦੀ ਮੌਣ ਦੇ ਉੱਤੇ ਜਿਹੜਾ ਪੌਣੀ ਦਾ ਸਟੈਂਡ ਲੱਗਿਆ, ਉਸ ਦੇ ਨਾਲ ਪੱਟ ਲਗਾ ਕੇ ਬੈਠੀ ਹੋਈ ਹੈ। ਤਸਵੀਰ ਇਉਂ ਲੱਗਦਾ ਜਿਵੇਂ ਕਿਸੇ ਬਹੁਤ ਹੀ ਸਿਆਣੇ ਕਲਾਕਾਰ ਨੇ ਖਿੱਚੀ ਹੋਵੇ, ਖਿੱਚੀ ਹੋਈ ਹੋਵੇਗੀ। ਮੈਨੂੰ ਲੱਗਦਾ ਕਿ ਜਸਪ੍ਰੀਤ ਨੂੰ ਕੇਵਲ ਤਸਵੀਰ ਖਿੱਚਣੀ ਹੀ ਨਹੀਂ ਆਉਂਦੀ, ਉਸ ਨੂੰ ਤਸਵੀਰ ਖਿਚਾਉਣੀ ਵੀ ਆਉਂਦੀ ਹੈ। ਇਸੇ ਤਰ੍ਹਾਂ ਹੀ ਅੱਗੇ ਜਾ ਕੇ ਜਦੋਂ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਮੈਰਾਥਨ ਲਈ ਲੋਕ ਦੌੜਦੇ ਨੇ ਤੇ ਉਹਨਾਂ ਦੇ ਵਿੱਚ ਜਸਪ੍ਰੀਤ ਵੀ ਦੌੜਦੀ ਹੈ ਤੇ ਉਸ ਦੀ ਉੱਭਰਵੀਂ ਹੋਈ ਫੋਟੋ ਵੀ ਧਿਆਨ ਖਿੱਚਦੀ ਹੈ। ਸੋ ਕਮਾਲ ਇਸ ਦਾ, ਫੋਟੋ ਖਿੱਚਣ ਵਾਲੇ ਦਾ ਕਮਾਲ ਤੇ ਹੈ ਹੀ ਹੈ ਤੇ ਖਿਚਾਉਣ ਵਾਲੇ ਦਾ ਵੀ ਕਮਾਲ ਹੈ। ਇਹ ਚੀਜ਼ਾਂ ਇਸ ਪੁਸਤਕ ਦੇ ਵਿੱਚ ਬਹੁਤ ਹੀ ਕਮਾਲ ਦੀਆਂ ਨੇ। ਇਸੇ ਹਿੱਸੇ ਦੇ ਵਿੱਚ ਹੀ ਜਦੋਂ ਮੀਂਹ ਪੈ ਕੇ ਹਟਦਾ ਹੈ, ਉਸ ਤੋਂ ਬਾਅਦ ਪੱਤੇ ਦੇ ਆਲੇ ਦੁਆਲੇ ਕਣੀਆਂ ਨੇ ਪਾਇਆ ਹੋਇਆ ਤੁਬਕਿਆਂ ਦਾ ਜਿਹੜਾ ਹਾਰ ਹੈ, ਉਸ ਨੂੰ ਜਸਪ੍ਰੀਤ ਹੀ ਫੜ ਸਕਦੀ ਹੈ। ਇਹੋ ਜਿਹੇ ਪਲਾਂ ਨੂੰ ਫੜਨਾ ਹਰ ਇੱਕ ਦੇ ਹਿੱਸੇ ਨਹੀਂ ਆਉਂਦਾ, ਜਸਪ੍ਰੀਤ ਵਰਗੀ ਕਲਾਕਾਰ ਜਾਂ ਕਲਮਕਾਰ ਦੇ ਹਿੱਸੇ ਹੀ ਆਉਂਦਾ। ਇਸ ਤੋਂ ਇਲਾਵਾ ਇਸ ਪੁਸਤਕ ਦੇ ਵਿੱਚ ਸੁਰਜੀਤ ਪਾਤਰ ਹੋਰਾਂ ਦਾ ਇੱਕ ਹਿੱਸਾ ਹੈ, ਉਹ ਹੈ ਧਰਤੀ ਦਾ ਗੀਤ ਸੁਰਜੀਤ ਪਾਤਰ ਯਾਦਾਂ ਦੇ ਝਰੋਖੇ ਚੋਂ। ਇਸ ਹਿੱਸੇ ਵਿੱਚ ਸਾਡੇ ਸਭ ਦੇ ਬਹੁਤ ਹੀ ਪਿਆਰੇ ਸ਼ਾਇਰ ਸੁਰਜੀਤ ਪਾਤਰ ਤੇ ਉਹਨਾਂ ਦੀ ਪਤਨੀ ਭੁਪਿੰਦਰ ਅਤੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਨਾਲ ਬਿਤਾਏ ਹੋਏ ਉਹਨਾਂ ਪਲਾਂ ਦਾ ਜ਼ਿਕਰ ਹੈ, ਜਿਹੜੇ ਇੱਕ ਕਵੀ ਦੇ ਤੌਰ ਤੇ ਜਸਪ੍ਰੀਤ ਨੇ ਉਹਨਾਂ ਨਾਲ ਮਾਣੇ ਤੇ ਜਾਂ ਮੈਡਮ ਭੁਪਿੰਦਰ ਪਾਤਰ ਹੋਰਾਂ ਦੇ ਨਾਲ ਬੈਠ ਕੇ ਉੱਚੀ ਹੇਕਾਂ ਦੇ ਵਿੱਚ ਗਾਇਆ। ਉਹ ਚੀਜ਼ਾਂ ਸਾਰੀਆਂ ਬਹੁਤ ਹੀ ਕਮਾਲ ਨੇ ਕਿ ਜਦੋਂ ਇੱਕ ਕਵੀ ਦੂਜੇ ਕਵੀ ਨੂੰ ਕਿਵੇਂ ਸਲਾਹੁੰਦਾ ਹੈ ਤੇ ਦੂਜੇ ਕਵੀ ਨਾਲ ਜਦੋਂ ਆਪਦੀਆਂ ਭਾਵਨਾਵਾਂ ਵਿਅਕਤ ਕਰਦਾ ਹੈ ਤੇ ਦੂਜਾ ਕਵੀ ਕਿਵੇਂ ਵਡੱਪਣ ਨਾਲ ਅਸ਼ੀਰਵਾਦ ਦਿੰਦਾ ਹੈ। ਇਹ ਚੀਜ਼ਾਂ ਵੀ ਇਸ ਪੁਸਤਕ ਦੇ ਵਿੱਚ ਪੜ੍ਹਨ ਯੋਗ ਨੇ। ਇਸ ਤੋਂ ਅਗਲਾ ਹਿੱਸਾ ਫਿਰ ਪ੍ਰਕਿਰਤੀ ਨਾਲ ਜਾ ਜੁੜਦਾ ਹੈ, ਜਿਹੜਾ ਕਿ ਅਮਲਤਾਸ ਦੇ ਨਾਲ ਹੀ ਜੁੜਿਆ ਹੋਇਆ ਹੈ। ਉਸ ਦਾ ਨਾਂ ਹੈ ਹਜ਼ਾਰ ਵਾਟ ਰੋਸ਼ਨੀਆਂ ਦੀ ਝਿਲਮਿਲ ਅਮਲਤਾਸ। ਬਹੁਤ ਹੀ ਖੂਬਸੂਰਤ ਫੁੱਲਾਂ ਨਾਲ ਲੱਦੀ ਹੋਈ ਤਸਵੀਰ ਹੈ ਇਹ ਅਮਲਤਾਸ ਦੀ।
ਇਸ ਹਿੱਸੇ ਦੇ ਵਿੱਚ ਅਮਲਤਾਸ ਦਾ ਪੂਰੀ ਤਰ੍ਹਾਂ ਗੁਣਗਾਨ ਕੀਤਾ ਹੋਇਆ ਹੈਗਾ, ਕਵਿਤਾ ਦੇ ਵਿੱਚ ਵੀ ਤੇ ਵਾਰਤਕ ਦੇ ਵਿੱਚ ਵੀ। ਬਹੁਤ ਖੂਬਸੂਰਤ ਤਸਵੀਰਾਂ ਨੇ ਇਸ ਦੇ ਵਿੱਚ ਦੋ ਅਮਲਤਾਸ ਦੀਆਂ। ਇੱਕ ਛੋਟੀ ਟਹਿਣੀ ਹੈ ਜਿਹੜੀ ਕਿ ਇਉਂ ਲੱਗਦਾ ਜਿਵੇਂ ਕੰਨਾਂ ਦੇ ਕਾਂਟੇ ਹੋਣ, ਤੇ ਇੱਕ ਇਉਂ ਲੱਗਦਾ ਜਿਵੇਂ ਗਜਰਾ ਹੋਵੇ। ਉਸ ਦੀ ਕਵਿਤਾ ਦੇ ਵਿੱਚ ਵੀ ਇਹਨਾਂ ਗੱਲਾਂ ਦਾ ਜ਼ਿਕਰ ਹੈ ਕਿ ਉਹ ਅਮਲਤਾਸ ਕਦੇ ਉਸ ਨੂੰ ਝੁਮਕਾ ਜਾਪਦਾ, ਕਦੇ ਕਿਸੇ ਮੁਟਿਆਰ ਦਾ ਗਜਰਾ ਜਾਪਦਾ, ਕਦੇ ਕਿਸੇ ਦੇ ਵੀਣੀ ਦੇ ਦੁਆਲੇ ਲਿਪਟਿਆ ਹੋਇਆ ਗਹਿਣਾ ਜਾਪਦਾ ਹੈ। ਇਸੇ ਪੁਸਤਕ ਦੀ ਵਾਰਤਕ ਵਾਲੇ ਭਾਗ ਦੇ ਵਿੱਚੋਂ ਪਤਾ ਲੱਗਦਾ ਹੈ ਕਿ ਉਹਨਾਂ ਦੀ ਜਿਹੜੀ ਮਾਂ ਹੈ ਉਹ ਆਰਟ ਐਂਡ ਕਰਾਫਟ ਦੀ ਅਧਿਆਪਕ ਸੀ। ਜਸਪ੍ਰੀਤ ਦੀ ਆਪਣੀ ਮਾਂ ਦੇ ਨਾਲ ਇੱਕ ਤਸਵੀਰ ਵੀ ਇਸ ਦੇ ਵਿੱਚ ਹੈ ਕਿ ਉਹ ਮਾਂ ਦੀ ਗੋਦ ਦੇ ਵਿੱਚ ਇਸ ਤਰ੍ਹਾਂ ਪਈ ਹੈ ਜਿਵੇਂ ਪ੍ਰਕਿਰਤੀ ਦੇ ਵਿੱਚ ਪਈ ਹੋਵੇ। ਆਪਣੇ ਆਪ ਦੇ ਵਿੱਚ ਇਹ ਤਸਵੀਰ ਵੀ ਬਹੁਤ ਹੀ ਖੂਬਸੂਰਤ ਹੈ। ਇਸ ਦੇ ਵਿੱਚ ਜ਼ਿਕਰ ਹੈ ਕਿ ਹੁਣ ਉਸ ਦੀ ਮਾਂ ਨਹੀਂ ਰਹੀ, ਪਰ ਉਸ ਦੀ ਫੋਟੋਗ੍ਰਾਫੀ ਦੇ ਵਿੱਚ ਕਮਾਲ ਦੇ ਫਰੇਮ ਦੇਖ ਕੇ ਪਤਾ ਲੱਗਦਾ ਹੈ ਕਿ ਮਾਂ ਦੀ ਲਗਰ ਕਿ ਆਪਣੀ ਉਸ ਆਰਟ ਕਰਾਫਟ ਅਧਿਆਪਕ ਮਾਂ ਦੀ ਲਗਾਤਾਰਤਾ ਦੇ ਜਿਹੜੇ ਗੁਣ ਨੇ ਉਹ ਜਸਪ੍ਰੀਤ ਦੇ ਵਿੱਚ ਅੱਗੇ ਆ ਰਹੇ ਨੇ। ਉਸ ਦੀ ਫੋਟੋਗ੍ਰਾਫੀ ਦੇ ਵਿੱਚ ਬਹੁਤ ਹੀ ਖੂਬਸੂਰਤ ਫਰੇਮ ਦੇਖ ਕੇ ਉਸ ਦੀ ਮਾਂ ਦੀ ਲਗਾਤਾਰਤਾ ਦੇ ਜਿਹੜੇ ਗੁਣ ਹੈ ਉਹ ਜਸਪ੍ਰੀਤ ਦੇ ਵਿੱਚ ਵੇਖੇ ਜਾ ਸਕਦੇ ਨੇ। ਸੋ ਦਰਸ਼ਕੋ, ਇਸ ਕਿਤਾਬ ਪੜ੍ਹਨ ਦੇ ਬਹਾਨੇ ਮੈਨੂੰ ਭਾਈ ਵੀਰ ਸਿੰਘ ਵੀ ਯਾਦ ਆਏ, ਮੈਨੂੰ ਪ੍ਰੋਫੈਸਰ ਪੂਰਨ ਸਿੰਘ ਵੀ ਯਾਦ ਆਏ, ਮੈਨੂੰ ਸ਼ਿਵ ਕੁਮਾਰ ਯਾਦ ਆਏ। ਅਮਲਤਾਸ ਤੇ ਉਹਨਾਂ ਦੀ ਲਿਖੀ ਹੋਈ ਮੈਨੂੰ ਉਹ ਕਵਿਤਾ ਯਾਦ ਆਈ ਕਿ ਇਹ ਰੁੱਖ ਜੋ ਅਮਲਤਾਸ ਦੇ ਪੀਲੀ ਮਾਰਨ ਭਾ, ਇਉਂ ਜਾਪੇ ਗਗਨ ਕਠਾਲੀਓਂ ਜਿਉਂ ਸੋਨਾ ਪਿਘਲ ਗਿਆ, ਜਾਂ ਧਰਤ ਕੁੜੀ ਦੇ ਕੰਨ ਦਾ ਕੋਈ ਬੁੰਦਾ ਡਿੱਗ ਪਿਆ, ਹਾਏ ਨੀ ਧਰਤ ਸੁਹਾਵੀਏ ਤੈਨੂੰ ਚੜ੍ਹਿਆ ਰੂਪ ਕਿਹਾ। ਸੋ ਅਮਲਤਾਸ ਬਾਰੇ ਹੋਰ ਕਵੀਆਂ ਨੇ ਵੀ ਜ਼ਿਕਰ ਕੀਤਾ। ਕੁਦਰਤ ਦਾ ਜਿਹੜਾ ਚਿੱਤਰਨ ਹੈ, ਸਾਡੇ ਜਿੰਨੇ ਵੀ ਆਧੁਨਿਕ ਕਵੀ ਹੈ, ਥੋੜੇ ਬਹੁਤੇ ਫਰਕ ਨਾਲ ਉਹਨਾਂ ਸਾਰਿਆਂ ਦੇ ਵਿੱਚ ਇਸ ਦਾ ਵਰਣਨ ਮਿਲ ਜਾਂਦਾ ਹੈ, ਪਰ ਜਸਪ੍ਰੀਤ ਦਾ ਜਿਹੜਾ Jas Preet ਦੀ ਕਵਿਤਾ ਦੇ ਵਿੱਚੋਂ ਉਹ ਸਾਰੇ ਕਵੀਆਂ ਦੀ ਹੂਕ ਵੀ ਸੁਣ ਸਕਦੇ ਹੋ, ਉਸ ਦੀ ਆਪਣੀ ਵਿਲੱਖਣਤਾ ਵੀ ਦੇਖ ਸਕਦੇ ਹੋ। ਉਸ ਦੇ ਕੈਮਰੇ ਰਾਹੀਂ ਤੇ ਉਸ ਦੀ ਕਲਮ ਦੇ ਰਾਹੀਂ ਇਹ ਜਿਹੜੀ ਕਵਿਤਾ, ਇਹ ਪੁਸਤਕ ਹੋਂਦ ਦੇ ਵਿੱਚ ਆਈ ਹੈ। ਮੈਂ ਇਸ ਨੂੰ ਪੜ੍ਹਨ ਲਈ ਤੁਹਾਨੂੰ ਸਾਰਿਆਂ ਨੂੰ ਸਲਾਹ ਦਿੰਨੀ ਹੈ। ਇਕੱਲੇ ਪੜ੍ਹਨ ਲਈ ਹੀ ਨਹੀਂ, ਪੜ੍ਹ ਕੇ ਇਹ ਪੁਸਤਕ ਸਾਂਭਣ ਯੋਗ ਵੀ ਹੈ। ਕਿਉਂ ਸਾਂਭਣ ਯੋਗ ਹੈ? ਇਹ ਪੁਸਤਕ ਬਹੁਤ ਹੀ ਖੂਬਸੂਰਤ ਹੈ। ਪਹਿਲੀ ਪੁਸਤਕ ਵੀ ਮੈਂ ਉਹਦੇ ਬਾਰੇ ਕਿਹਾ ਸੀ ਕਿ Jas Preet ਦੀ ਜਿਹੜੀ ਕਿਤਾਬ ਹੈ ਉਹ ਦਾਜ ਦੇ ਵਿੱਚ ਰੱਖਣ ਵਾਲੀ ਹੈ, ਤੇ ਮੈਨੂੰ ਐ ਲੱਗਦਾ ਕਿ Jas Preet ਕਿਤਾਬਾਂ ਸਾਰੀਆਂ ਹੀ ਇਸ ਤਰ੍ਹਾਂ ਛਪਵਾਉਂਦੀ ਹੈ ਕਿ ਉਹ ਦਾਜ ਦੇ ਵਿੱਚ ਰੱਖਣ ਵਾਲੀਆਂ ਹੀ ਲੱਗਦੀਆਂ ਨੇ। ਇਹ ਪੁਸਤਕ ਜਦੋਂ ਤੁਸੀਂ ਪੜ੍ਹੋਗੇ, ਇਸ ਪੁਸਤਕ ਨੂੰ ਜਦੋਂ ਤੁਸੀਂ ਦੇਖੋਗੇ, ਕੇਵਲ ਇਸ ਨੂੰ ਮਾਣੋਗੇ ਹੀ ਨਹੀਂ, ਬਲਕਿ ਤੁਹਾਡੀ ਡਰਾਇੰਗ ਰੂਮ ਦਾ ਸ਼ਿੰਗਾਰ ਵੀ ਬਣੇਗੀ। ਇਹ ਪੁਸਤਕ ਬਹੁਤ ਖੂਬਸੂਰਤ ਪੁਸਤਕ ਹੈ। ਇਹ ਆਪਣੇ ਆਪ ਦੇ ਵਿੱਚ ਹੀ ਸ਼ੁਭ ਸ਼ਗਨ ਹੈ ਕਿ ਹੁਣ ਤੱਕ ਜਦੋਂ ਅਸੀਂ ਆਪਣੇ ਕੱਪੜਿਆਂ ਤੇ ਵੀ ਪੈਸੇ ਲਾਉਨੇ ਆ, ਸੋਹਣੇ ਕੱਪੜਿਆਂ ਤੇ ਲਾਉਨੇ ਆ, ਤੇ ਜਦੋਂ ਅਸੀਂ ਸੋਹਣੀਆਂ ਕਿਤਾਬਾਂ ਤੇ ਪੈਸੇ ਲਾ ਕੇ ਵੀ ਛਪਵਾਉਨੇ ਆ, ਉਹ ਹੋਰ ਵੀ ਜ਼ਿਆਦਾ ਵਧੀਆ ਗੱਲ ਹੈ। ਮੈਂ ਇਹ ਪੁਸਤਕ ਸਾਰੇ ਦਰਸ਼ਕਾਂ ਨੂੰ ਪੜ੍ਹਨ ਦੀ ਸਿਫਾਰਿਸ਼ ਕਰਦੀ ਹਾਂ। ਇਹ ਪੁਸਤਕ ਲਾਇਬ੍ਰੇਰੀ ਦਾ ਹੀ ਸ਼ਿੰਗਾਰ ਨਹੀਂ, ਬਲਕਿ ਤੁਹਾਡੇ ਡਰਾਇੰਗ ਰੂਮ ਦਾ ਵੀ ਸ਼ਿੰਗਾਰ ਬਣੇਗੀ। ਇਹ ਪੁਸਤਕ ਦਾਜ ਵਿੱਚ ਵੀ ਦਿੱਤੀ ਜਾ ਸਕਦੀ ਹੈ। ਸਤਲੁਜ ਪ੍ਰਕਾਸ਼ਨ ਪੰਚਕੂਲਾ ਨੇ ਛਾਪੀ ਹੈ, ਉਹ ਵਧਾਈ ਦੇ ਹੱਕਦਾਰ ਨੇ। ਤੇ ਇਸ ਪੁਸਤਕ ਦਾ ਕੰਸੈਪਟ, ਲੇਆਊਟ ਤੇ ਡਿਜ਼ਾਈਨ ਸਵਰਨਜੀਤ ਸਵੀ ਹੋਰਾਂ ਨੇ ਤਿਆਰ ਕੀਤਾ ਹੈ। ਸੋ ਉਹ ਵੀ ਲੇਖਕਾ ਦੇ ਨਾਲ ਮੁਬਾਰਕ ਦੇ ਹੱਕਦਾਰ ਨੇ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।